ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਤਿੰਨ ਦਿਨ ਤੋਂ ਜੋ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਨੇ ਕਿ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਅਰਬਨ ਅਸਟੇਟ ਬਣਾਈ ਜਾ ਰਹੀ ਆ, ਜਿਹਦੇ ਵਿੱਚ ਲੁਧਿਆਣੇ ਜ਼ਿਲ੍ਹੇ ਦਾ ਹੀ ਤਕਰੀਬਨ 22-23 ਹਜ਼ਾਰ ਕਿੱਲਾ ਜਿਹੜਾ ਜ਼ਮੀਨ ਦਾ ਐਕਵਾਇਰ ਹੋ ਰਿਹਾ। ਉਹਦੇ ਨਾਲ ਹੀ ਕੁਝ ਏਰੀਆ ਜਗਰਾਉਂ ਦੇ ਵਿੱਚ ਆ, ਕੁਝ ਮੋਗੇ ਦੇ ਵਿੱਚ ਵੀ ਆ, ਤੇ ਖਾਸ ਤੌਰ ਤੇ ਜਿਹੜਾ ਲੁਧਿਆਣੇ ਦੇ ਵਿੱਚ ਹੋ ਰਿਹਾ, ਉਹਦੇ ਵਿੱਚੋਂ ਬਹੁਤਾ ਜਿਹੜਾ ਏਰੀਆ ਉਹ ਮੇਰੇ ਹਲਕੇ ਨਾਲ ਸੰਬੰਧਿਤ ਆ, ਆਪਣੇ ਹਲਕੇ ਦਾਖੇ ਨਾਲ ਸੰਬੰਧਿਤ ਆ। ਸੋ ਇਸ ਲਈ ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਡੀ ਸਹਿਮਤੀ ਤੋਂ ਬਿਨਾਂ ਕਿਸੇ ਵੀ ਕਿਸਾਨ ਵੀਰ ਦੀ ਕੋਈ ਜ਼ਮੀਨ ਆ ਜਿਹੜੀ, ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਥੋੜ੍ਹੇ ਦਿਨਾਂ 'ਚ ਆਪਾਂ ਮੀਟਿੰਗ ਬੁਲਾ ਰਹੇ ਹਾਂ। ਤੁਹਾਡੇ ਸਾਰਿਆਂ ਦੇ ਨਾਲ ਵਿਚਾਰ ਕਰਕੇ, ਸਲਾਹ ਮਸ਼ਵਰਾ ਕਰਕੇ, ਜੋ ਵੀ ਲੜਾਈ ਲੜਨੀ ਪਈ, ਕੋਈ ਸੰਘਰਸ਼ ਕਰਨਾ ਪਿਆ, ਉਹ ਆਪਾਂ ਡਟ ਕੇ ਤੁਹਾਡਾ ਹਰ ਤਰ੍ਹਾਂ ਦਾ ਅਸੀਂ ਸਾਥ ਦੇਵਾਂਗੇ। ਮੈਂ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕਿਸੇ ਵੀ ਕਿਸਾਨ ਵੀਰ ਦੀ ਸਹਿਮਤੀ ਤੋਂ ਬਿਨਾਂ ਕਿਸੇ ਦੀ ਵੀ ਜ਼ਮੀਨ ਆ ਜਿਹੜੀ ਕਿਸਾਨ ਦੀ, ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ, ਜੋ ਵੀ ਲੜਾਈ ਲੜਨੀ ਪਈ, ਉਹ ਅਸੀਂ ਡਟ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਸੋ ਇੱਕ ਦੋ ਦਿਨਾਂ ਦੇ ਅੰਦਰ ਹੀ ਮੈਂ ਦੁਬਾਰਾ ਜਿਹੜੀ ਇੱਕ ਡੇਟ ਫਿਕਸ ਕਰਕੇ ਸਾਰੇ ਪਿੰਡਾਂ 'ਚ ਸੁਨੇਹੇ ਲਾ ਕੇ ਅਸੀਂ ਜਿਹੜੀ ਮੀਟਿੰਗ ਆ ਉਹ ਬੁਲਾ ਰਹੇ ਹਾਂ। ਤੇ ਤੁਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਕਿਸਾਨਾਂ ਦੇ ਭਲੇ ਦੇ ਲਈ ਕਿ ਕਿਸਾਨਾਂ ਦਾ ਕਿਵੇਂ ਫਾਇਦਾ ਹੋ ਸਕਦਾ, ਅਸੀਂ ਇਹ ਲੜਾਈ ਜਿਹੜੀ ਲੜਨੀ ਆ। ਸੋ ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।